ਦਾਸ ਜੀ ਫਰਮਾਉਂਦੇ ਨੇ, ਆਏ ਸੰਤ ਪ੍ਰਾਹੁਣੇ ਕੀਰਤਨ ਹੋਆ ਰੈਣ ਸਬਾਈ। ਸੰਤ ਜਨਾਂ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ। ਜਿਹੜੇ ਮਹਾਂਪੁਰਖ ਹੁੰਦੇ ਨੇ ਉਹਨਾਂ ਦਾ ਮਹਾਂਪੁਰਖਾਂ ਦੇ ਨਾਲ ਹੀ ਪ੍ਰੇਮ ਹੁੰਦਾ ਹੈ। ਮਹਾਂਪੁਰਖ ਹੀ ਉਹਨਾਂ ਦੇ ਸਾਰੇ ਰਿਸ਼ਤੇਦਾਰ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਆਮ ਦੁਨਿਆਵੀ ਲੋਕਾਂ ਦੇ ਕੋਈ ਵਿਆਹ ਸ਼ਾਦੀ ਖੁਸ਼ੀ ਗਮੀ ਹੋਵੇ ਤਾਂ ਸਾਰੇ ਰਿਸ਼ਤੇਦਾਰ ਮਿੱਤਰ ਪਿਆਰੇ ਸਾਰੇ ਆਉਂਦੇ ਨੇ, ਪਰ ਮਹਾਂਪੁਰਖਾਂ ਦੇ ਜੇ ਸਮਾਗਮਾਂ ਦੇ ਵਿੱਚ ਉੱਥੇ ਫਿਰ ਮਹਾਂਪੁਰਖ ਹੀ ਆਉਂਦੇ ਨੇ। ਸੋ ਇਸ ਕਰਕੇ ਮਹਾਂਪੁਰਖ ਜਿਹੜੇ ਆਉਂਦੇ ਨੇ, ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਮਹਾਂਪੁਰਖ ਆਉਂਦੇ ਨੇ, ਆਪਣਾ ਉਹਨਾਂ ਦਾ ਕੋਈ ਕਰਮ ਨਹੀਂ ਹੋਇਆ ਕਰਦਾ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਬਚਨ ਨੇ ਕਿ ਜਿਸ ਤਰ੍ਹਾਂ ਦੁਨਿਆਵੀ ਤੌਰ ਤੇ ਕੋਈ ਰਾਜਾ ਮਹਾਰਾਜਾ ਕਿਤੇ ਸਫ਼ਰ ਦੇ ਵਿੱਚ ਜਾਂਦਾ, ਉਹਦੇ ਨਾਲ ਕਿੰਨੀਆਂ ਹੋਰ ਫੌਜਾਂ, ਕਿੰਨੇ ਵੀ ਆਈ ਪੀ ਬੰਦੇ, ਜਨਰਲ, ਕਰਨਲ, ਡਾਕਟਰ ਵਗੈਰਾ ਹੋਰ ਕਿੰਨੇ ਹੁੰਦੇ ਨੇ। ਇਸੇ ਤਰ੍ਹਾਂ ਹੀ ਜਦੋਂ ਮਹਾਂਪੁਰਖ ਦਰਗਾਹ ਤੋਂ ਕੋਈ ਡਿਊਟੀ ਲੈ ਕੇ ਆਉਂਦੇ ਨੇ, ਉਹਨਾਂ ਦੇ ਨਾਲ ਵੀ ਫਿਰ ਪਰਮਾਤਮਾ ਸ਼ਕਤੀਆਂ ਨਾਲ ਭੇਜਦਾ। ਸੋ ਇਸੇ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਮਹਾਰਾਜ ਇਸ ਸੰਸਾਰ ਦੇ ਉੱਤੇ ਆਏ, ਜਿਨ੍ਹਾਂ ਨੇ ਖਾਲਸਾ ਪੰਥ ਦੀ ਸਿਰਜਣਾ ਕਰਨੀ ਸੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇਣੀ ਸੀ, ਸੋ ਉਹਨਾਂ ਦੇ ਨਾਲ ਫਿਰ ਸ਼ਕਤੀਆਂ ਵੀ ਪਰਮਾਤਮਾ ਨੇ ਭੇਜੀਆਂ ਜ਼ੁਲਮ ਦਾ ਨਾਸ਼ ਕਰਨ ਵਾਸਤੇ। ਛੋਟੇ ਛੋਟੇ ਸਾਹਿਬਜ਼ਾਦੇ, ਪੰਜ ਪਿਆਰੇ, ਹੋਰ ਸਿੰਘ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹ ਕੋਈ ਮਾਮੂਲੀਆਂ ਰੂਹਾਂ ਨਹੀਂ ਸੀ, ਦਰਗਾਹੀ ਸ਼ਕਤੀਆਂ ਨਾਲ ਆਈਆਂ ਸੀ। ਇਸੇ ਤਰ੍ਹਾਂ ਹੀ ਬਾਬਾ ਜੀ ਬਚਨ ਕਰਦੇ ਸੀ, baba nand singh ji ਮਹਾਰਾਜ ਆਏ ਜਿਨ੍ਹਾਂ ਨੇ ਇਹ ਦਰਗਾਹੀ ਮਰਜ਼ਾਦਾ ਚਲਾਉਣੀ ਸੀ, ਉਹਨਾਂ ਦੇ ਨਾਲ ਫਿਰ ਜਿੰਨੇ ਵਿਹੰਗਮ ਉਹ ਵੀ ਦਰਗਾਹੋਂ ਨਾਲ ਆਏ ਸੀ। ਬਾਬਾ ਜੀ ਆਪ ਵੀ ਬਚਨ ਕਰਦੇ ਸੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਬਾਬਾ ਜੀ ਸੁਣਾਇਆ ਕਰਦੇ ਸਨ ਕਿ ਜਿੰਨੇ ਵਿਹੰਗਮ ਸਾਡੇ ਇਹ ਨਾਲ ਆਏ ਹਨ, ਇਹ ਦਰਗਾਹੋਂ ਨਾਲ ਆਏ ਹੋਏ ਹਨ। ਸੋ ਇਸ ਤਰ੍ਹਾਂ ਸਤਿਗੁਰਾਂ ਦਾ ਬਚਨ ਹੈ, ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਮਹਾਂਪੁਰਖ ਜੀਵਾਂ ਨੂੰ ਉਪਦੇਸ਼ ਰੂਪੀ ਦਾਨ ਦੇ ਕੇ ਭਗਤੀ ਵਾਲੇ ਪਾਸੇ ਲਾ ਦਿੰਦੇ ਨੇ ਤੇ ਪ੍ਰਮਾਤਮਾ ਦੇ ਨਾਲ ਮੇਲ ਕਰਾ ਦਿੰਦੇ ਆ। ਸੋ ਇਸ ਤਰ੍ਹਾਂ ਮਹਾਂਪੁਰਖਾਂ ਦਾ ਆਪਣਾ ਕੋਈ ਸਵਾਰਥ ਨਹੀਂ ਹੋਇਆ ਕਰਦਾ। ਸ਼ਾਸਤਰਕਾਰਾਂ ਨੇ ਦੁਨੀਆ ਨੂੰ ਚਾਰ ਕਿਸਮਾਂ ਦੇ ਵਿੱਚ ਵੰਡਿਆ ਹੋਇਆ ਹੈ। ਪਹਿਲੀ ਕਿਸਮ ਦੇ ਕਹਿੰਦੇ ਉਹ ਲੋਕ ਨੇ ਜਿਹੜੇ ਮਹਾਂਪੁਰਖ ਪਰਉਪਕਾਰ ਕਰਦੇ ਨੇ, ਉਹਨਾਂ ਦਾ ਕੋਈ ਆਪਣਾ ਸਵਾਰਥ ਨਹੀਂ ਹੁੰਦਾ, ਕੋਈ ਮਤਲਬ ਨਹੀਂ ਹੁੰਦਾ, ਦੁਨੀਆ ਦਾ ਭਲਾ ਕਰਦੇ ਆ। ਦੂਜੀ ਕਿਸਮ ਦੇ ਉਹ ਲੋਕ ਨੇ ਜਿਨ੍ਹਾਂ ਨੇ ਆਪਣਾ ਵੀ ਕੋਈ ਮਤਲਬ ਲੈਂਦਾ ਲੈਣਾ ਹੁੰਦਾ, ਇਸ ਕਰਕੇ ਕਿਸੇ ਦਾ ਕੰਮ ਕਰਦੇ ਨੇ, ਭਲਾ ਕਰਦੇ ਨੇ। ਤੀਸਰੀ ਕਿਸਮ ਦੇ ਉਹ ਲੋਕ ਨੇ ਕਿਸੇ ਦਾ ਨੁਕਸਾਨ ਕਰਕੇ ਆਪਣਾ ਫਾਇਦਾ ਕਰਦੇ ਨੇ, ਆਪਣਾ ਭਲਾ ਕਰਦੇ ਨੇ। ਚੌਥੀ ਕਿਸਮ ਦੇ ਉਹ ਲੋਕ ਨੇ ਨਾ ਆਪਣਾ ਕੋਈ ਫਾਇਦਾ ਹੋਣਾ, ਭਲਾ ਹੋਣਾ, ਦੂਜਿਆਂ ਦਾ ਵੀ ਨੁਕਸਾਨ ਕਰਨਾ। ਸ਼ਾਸਤਰਕਾਰ ਲਿਖਦੇ ਨੇ, ਆਪਣੇ ਹਿੱਤ ਤਿਆਗ ਕਰੇ ਪਰ ਕੋ ਹਿੱਤ, ਤੇ ਨਰ ਉੱਤਮ ਹੈ ਜਗ ਮਾਹੇ।
ਆਪਣਾ ਸਵਾਰਥ, ਆਪਣਾ ਮਤਲਬ ਛੱਡ ਕੇ ਕਿਸੇ ਦਾ ਭਲਾ ਕਰਨਾ, ਇਹ ਉੱਤਮ ਪੁਰਖ ਮੰਨੇ ਗਏ ਨੇ, ਜਿਨ੍ਹਾਂ ਨੂੰ ਸਤਿਗੁਰਾਂ ਨੇ ਬਾਣੀ ਵਿੱਚ ਦੱਸਿਆ, ਜਨਮ ਮਰਨ ਦੋਹੋਂ ਮੈਂ ਨਾਹੀ ਜਨ ਪਰਉਪਕਾਰੀ ਆਏ, ਪਰਉਪਕਾਰ ਕਰਦੇ ਨੇ। ਦੂਸਰੀ ਕਰਮ ਕਿਸਮ ਦੇ ਆਪਣੇ ਹਿਤ ਸੰਗ ਕਰੇ ਪਰ ਕੋ ਹਿਤ, ਆਹੇ ਸਮਾਨ ਵਹੇ ਭਵ ਮਾਹੀ। ਆਪਣਾ ਹਿੱਤ, ਆਪਣਾ ਕੰਮ ਲੈਣ ਵਾਸਤੇ, ਜਿਵੇਂ ਸਿਆਸੀ ਲੋਕ ਹੁੰਦੇ ਨੇ, ਵੋਟਾਂ ਲੈਣੀਆਂ ਹੁੰਦੀਆਂ ਕੰਮ ਕਰਦੇ ਨੇ, ਵੋਟਾਂ ਲੈਣ ਵਾਸਤੇ ਕੰਮ ਕਰਦੇ ਨੇ, ਇਹ ਦੋ ਦੂਜੇ ਹੋ ਗਏ। ਤੀਸਰੀ ਕਿਸਮ ਦੇ ਆਪਣੇ ਹਿੱਤ ਸੰਗ ਆਪਣੇ ਹਿੱਤ ਨਾਸ ਕਰੇ ਪਰ ਕੋ ਹਿੱਤ, ਰਾਖਸ਼ ਤੇ ਨਰ ਹੈ ਜਗ ਮਾਹੀ। ਉਹ ਰਾਖਸ਼ ਬੰਦੇ ਨੇ ਜਿਹੜਾ ਆਪਣਾ ਭਲਾ ਕਰਦੇ, ਦੂਜੇ ਦਾ ਨੁਕਸਾਨ ਕਰਦੇ ਨੇ। ਚੌਥੀ ਕਿਸਮ ਦੇ ਬਿਨ ਹੀ ਆਪਣੇ ਹਿੱਤ ਨਾਸ ਕਰੇ ਪਰ ਕੋ ਹਿੱਤ, ਕਹਿੰਦੇ ਜਿਹੜਾ ਆਪਣਾ ਵੀ ਕੋਈ ਫਾਇਦਾ ਨਾ ਹੋਣਾ, ਦੂਸਰੇ ਦਾ ਵੀ ਨੁਕਸਾਨ ਕਰਨਾ, ਉਹ ਕਹਿੰਦਾ ਉਹਨਾਂ ਨੂੰ ਕੀ ਕਹਿਣਾ, ਉਹ ਤਾਂ ਰਾਖਸ਼ਾਂ ਨਾਲੋਂ ਵੀ ਭੈੜੇ ਹੁੰਦੇ ਨੇ। ਸੋ ਇਸ ਤਰ੍ਹਾਂ ਮਹਾਂਪੁਰਖ ਜਿਹੜੇ ਸੰਸਾਰ ਦੇ ਵਿੱਚ ਆਉਂਦੇ ਨੇ, ਦੁਨੀਆ ਦਾ ਭਲਾ ਕਰਨ ਵਾਸਤੇ ਆਉਂਦੇ ਨੇ। ਬਾਬਾ ਜੀ ਦੇ ਬਚਨ ਹੈ, ਜਿਹੜੀ ਫਕੀਰੀ ਹੁੰਦੀ ਹੈ ਇਹ ਚਾਰ ਤਰ੍ਹਾਂ ਦੀ ਹੁੰਦੀ ਹੈ। ਇੱਕ ਰੇਖ ਦੀ, ਇੱਕ ਭੇਖ ਦੀ, ਇੱਕ ਪਿੱਛੇ ਮੁੜ ਮੁੜ ਦੇਖਦੀ, ਇੱਕ ਖੋਤੇ ਵਾਂਗੂ ਲੇਟਦੀ। ਫਕੀਰ ਬਣ ਗਿਆ, ਨਸ਼ਾ ਪੀ ਲਿਆ, ਸੁੱਖਾ ਪੀ ਲਿਆ, ਹੋਰ ਸੁਲਫੇ ਪੀ ਲਏ, ਲੇਟੇ ਰਹੇ, ਇੱਕ ਉਹ ਵੀ ਫਕੀਰੀ ਹੈ। ਇੱਕ ਉਹ ਫਕੀਰੀ ਹੈ, ਬਾਣਾ ਪਾ ਲਿਆ, ਪਿੱਛੇ ਘਰਦਿਆਂ ਨੂੰ ਦੇਖਣਾ ਕੋਈ ਮਨਾਉਣ ਆਉਂਦਾ ਕਿ ਨਹੀਂ, ਜਾਂ ਘਰ ਦੇ ਵਿੱਚ ਜੋ ਕਿ ਧਨ ਪਦਾਰਥ ਹੈ, ਮਾਇਆ ਹੋਰ ਪਦਾਰਥ ਹੈ, ਘਰਾਂ ਨੂੰ ਭੇਜੀ ਜਾਣਾ, ਉਹ ਵੀ ਦੂਜੀ ਫਕੀਰੀ ਹੈ। ਤੀਜੀ ਹੈ ਭੇਖ ਦੀ, ਦੇਖ ਲੈਣਾ ਸਾਧੂ ਮਹਾਂਪੁਰਖ ਚੰਗਾ ਕੱਪੜੇ ਪਾਉਂਦੇ ਨੇ, ਚੰਗੀ ਰਿਹਾਇਸ਼ ਕਰਦੇ ਨੇ, ਚੰਗਾ ਐਸ਼ ਕਰਦੇ ਨੇ, ਵੀ ਇਹਨਾਂ ਦੇ ਨਾਲ ਆਪਾਂ ਰਲ ਜਾਈਏ, ਆਪਾਂ ਵੀ ਸੁੱਖ ਲਵਾਂਗੇ, ਪਰ ਉਹ ਥੋੜ੍ਹਾ ਟਾਈਮ ਹੀ ਹੁੰਦਾ ਹੈ। ਇਸੇ ਤਰ੍ਹਾਂ ਜਿਹੜੀ ਰੇਖ ਦੀ ਫਕੀਰੀ ਹੁੰਦੀ ਹੈ, ਇਹ ਅਖੀਰੀ ਸਵਾਸਾਂ ਤੱਕ ਨਾਲ ਨਿਭਦੀ ਹੈ। ਜਿਵੇਂ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਵਿਹੰਗਮ ਜਿੰਨੇ ਵੀ ਮਹਾਂਪੁਰਖ ਆਏ, ਇਹਨਾਂ ਵਿੱਚੋਂ ਧੰਨ ਧੰਨ Baba Geja Singh ji, ਜਿਨ੍ਹਾਂ ਨੇ ਪਿੱਛੇ ਘਰ ਵੱਲ ਕਿਤੇ ਮੋਹ ਹੀ ਨਹੀਂ ਕੀਤਾ, ਕਿਤੇ ਘਰਦਿਆਂ ਨੂੰ ਬੁਲਾਉਂਦੇ ਵੀ ਨਹੀਂ ਸੀ। ਸੋ ਐਸਾ ਬਾਬਾ ਜੀ ਦੇ ਚਰਨਾਂ ਵਿੱਚ ਗਏ, ਐਸੀ ਬਾਬਾ ਜੀ ਦੇ ਚਰਨਾਂ ਵਿੱਚ ਪ੍ਰੀਤ ਪਾਈ, ਹਰ ਇੱਕ ਕੰਮ, ਹਰ ਇੱਕ ਜੋ ਹੁਕਮ ਕਰਨਾ ਬਾਬਾ ਜੀ ਨੇ, ਬਾਬਾ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾਵਾਂ ਕੀਤੀਆਂ, ਬੇਅੰਤ ਖੁਸ਼ੀਆਂ ਲਈਆਂ, ਦਿਨ ਰਾਤ ਇੱਕ ਕੀਤਾ ਹੋਇਆ ਸੀ ਬਾਬਾ ਜੀ ਨੇ ਸੇਵਾਵਾਂ। ਐਸਾ ਵੀ ਬਾਬਾ ਜੀ ਨੇ ਕੀਤਾ ਵੀ ਹੁਣ ਆਪਾਂ ਸਾਧ ਬਣੇ ਆ, ਆਪਾਂ ਹੁਣ ਲੰਗਰ ਵੀ ਛੱਡ ਦੇਣਾ, ਬਹੁਤ ਘੱਟ ਖਾਣਾ ਹੈ, ਪ੍ਰਸ਼ਾਦਾ ਵੀ ਨਹੀਂ ਛਕਿਆ ਕਰਨਾ। ਤੇ ਬਾਬਾ ਜੀ ਅੰਤਰਜਾਮੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਸੰਗਤ ਵਿੱਚ ਖੜੇ ਆ, ਬਾਬਾ ਜੀ ਵੀ ਖੜੇ ਆ, ਬਾਬਾ ਗੇਜਾ ਸਿੰਘ ਜੀ, ਦੂਸਰਿਆਂ ਨਾਲ ਬਾਬਾ ਜੀ ਬਚਨ ਕਰਦੇ ਆ। ਭਾਈ ਗੁਰਬਾਣੀ ਦੱਸਦੀ ਆ, ਛੋਡੇ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਹੋਏ ਰੰਡ, ਨਾਨਕ ਤਿਸ ਦੇਹੀ ਕੋ ਪਾਲ। ਜਿਹੜੀ ਦੇਹੀ ਦੇ ਨਾਲ ਸੇਵਾ ਸਿਮਰਨ ਕਰਨਾ ਹੈ, ਉਦਮ ਕਰਕੇ, ਉਤ ਉਪਰਾਲਾ ਕਰਕੇ ਸੇਵਾਵਾਂ ਕਰਨੀਆਂ ਨੇ, ਭੱਜ ਭੱਜ ਕੇ ਬਾਣੀ ਪੜ੍ਹਨੀ ਆ, ਦਿਨ ਰਾਤ ਜਾਗਣਾ, ਉਸ ਦੇਵੀ ਨੂੰ ਪਾਲਣਾ ਵੀ ਚਾਹੀਦਾ ਹੈ। ਸੋ ਬਾਬਾ ਜੀ ਦੇ ਬਚਨ ਆ, ਥੋੜਾ ਸਮੇਂ ਥੋੜਾ ਹੀ ਖਾਵੇ, ਗੁਰਮੁਖ ਸੋਈ ਸਹਿਜ ਸਮਾਵੇ। ਘੱਟ ਬੋਲਣਾ, ਘੱਟ ਖਾਣਾ, ਘੱਟ ਸੌਣਾ ਅਤੇ ਕਮਾਈਆਂ ਕਰਨੀਆਂ। ਸੋ ਇਸ ਤਰ੍ਹਾਂ ਬਾਬਾ ਜੀ ਨੇ ਫਿਰ ਬਾਬਾ ਜੀ ਦੇ ਹੁਕਮ ਅਨੁਸਾਰ ਬੇਅੰਤ ਸੇਵਾਵਾਂ ਕੀਤੀਆਂ।
ਸੋ ਇਹ ਹੁੰਦੀ ਆ ਰੇਖ ਦੀ, ਜੋ ਬਾਬਾ ਜੀ ਨੇ ਵਿਹੰਗਮਾਂ ਨੇ ਇਹ ਅਖੀਰੀ ਸਵਾਸਾਂ ਤੱਕ ਕੀਤੀ। ਬਾਬਾ ਜੀ ਦੇ ਬਚਨ ਕਿ ਤੁਸੀਂ ਸਾਡੇ ਨਾਲ ਹੀ ਆਏ ਰਹੇ ਹੋ, ਇਹ ਦਰਗਾਹੀ ਮਰਜ਼ਾਦਾ ਹੈ, ਇਹ ਦਰ- ਜਿੱਥੇ ਤੁਹਾਡੀ ਡਿਊਟੀ ਲੱਗ ਗਈ ਬਸ ਉਹ ਡਿਊਟੀ ਕਰਨੀ ਆ, ਤੁਹਾਡੇ ਦਰਗਾਹ ਦੇ ਜ਼ਿੰਮੇਵਾਰ ਅਸੀਂ ਹੈ। ਸੋ ਇਸ ਤਰ੍ਹਾਂ ਧੰਨ ਧੰਨ ਬਾਬਾ ਗੇਜਾ ਸਿੰਘ ਮਹਾਰਾਜ ਨੇ ਇਸ ਅਸਥਾਨ ਤੇ, ਇਸ ਘਰ ਵਿਖੇ, ਪਿੰਡ Vadhate ਵਿਖੇ ਜਨਮ ਲਿਆ ਅਤੇ ਛੋਟੀ ਉਮਰ ਤੋਂ ਹੀ ਇਹ ਦਰਗਾਹੀ ਰੂਹਾਂ ਹੁੰਦੀਆਂ ਨੇ। ਜਿਹੜੀ ਕੋਈ ਕਵਿਤਾ ਉਚਾਰਨੀ ਹੈ ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਜਦੋਂ ਪੰਜਵੇਂ ਪਾਤਸ਼ਾਹ ਲਾਹੌਰ ਤੋਂ ਵਾਪਸ ਆਏ ਚੌਥੇ ਪਾਤਸ਼ਾਹ ਦੇ ਚਰਨਾਂ ਵਿੱਚ, ਤਾਂ ਤਿੰਨ ਚਿੱਠੀਆਂ ਪਹਿਲਾਂ ਲਿਖ ਦਿੱਤੀਆਂ ਸੀ ਸਤਿਗੁਰਾਂ ਨੇ, ਪੰਜਵੇਂ ਪਾਤਸ਼ਾਹ ਨੇ। ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ ਬਿਲਪ ਕਰੇ ਚਾਤਰ ਕੀਆਂ। ਤਿੰਨ ਚਿੱਠੀਆਂ ਜਦੋਂ ਪਹੁੰਚ ਗਈਆਂ ਤਾਂ ਪਿਰਥੀ ਚੰਦ ਦੇ ਕੋਲੋਂ ਉਹ ਨਿਕਲ ਆਈਆਂ ਸੀ ਦੋ ਚਿੱਠੀਆਂ ਪਹਿਲੀਆਂ। ਜਦੋਂ ਪੰਜਵੇਂ ਪਾਤਸ਼ਾਹ ਫਿਰ ਆਏ ਉੱਥੇ ਚਰਨਾਂ ਦੇ ਵਿੱਚ, ਫਿਰ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਨੇ ਪਿਰਥੀ ਚੰਦ ਨੂੰ ਕਿਹਾ ਕਿ ਹੁਣ ਇਹ ਤਿੰਨ ਪਦ ਤਾਂ ਹੋ ਗਏ ਨੇ, ਚੌਥਾ ਪਦ ਪੂਰਾ ਕਰਕੇ ਸ਼ਬਦ ਪੂਰਾ ਕਰੋ। ਹੁਣ ਪਿਰਥੀ ਚੰਦ ਤੇ ਨਾ ਉਹ ਬਖਸ਼ਿਸ਼ ਸੀ, ਨਾ ਉਹ ਪ੍ਰੇਮ ਸੀ, ਨਾ ਕੋਈ ਸ਼ਰਧਾ ਭਾਵਨਾ, ਨਾ ਕੋਈ ਕਮਾਈ ਸੀ, ਉਹ ਇੱਕ ਪਦ ਵੀ ਇੱਕ ਪੰਕਤੀਆਂ ਵੀ ਨਹੀਂ ਉਚਾਰ ਸਕੇ। ਪੰਜਵੇਂ ਪਾਤਸ਼ਾਹ ਨੇ ਫਿਰ ਇਹ ਸ਼ਬਦ ਪੂਰਾ ਕੀਤਾ, ਭਾਗ ਹੋਇਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਇਹ ਸ਼ਬਦ ਪੂਰਾ ਕੀਤਾ। ਭਾਵ ਜਿਹੜੀ ਕਵਿਤਾ ਲਿਖਣੀ ਆ ਇਹ ਵੀ ਬਹੁਤ ਕੋਈ ਛੋਟੀ ਗੱਲ ਨਹੀਂ ਹੈ। ਇਹ ਸ਼ਾਸਤਰਕਾਰਾਂ ਨੇ ਲਿਖਿਆ ਕਿ ਸੁਰਗਾਂ ਦੇ ਵਿੱਚੋਂ ਆਏ ਹੁੰਦੇ ਨੇ ਉਹ ਬੰਦੇ, ਉਹ ਰੂਹਾਂ ਜਿਹੜੀਆਂ ਇਹ ਕਵਿਤਾ ਉਚਾਰਨੀਆਂ। ਸੋ ਕਵਿਤਾ ਵੀ ਫਿਰ ਐਸੀਆਂ ਬਾਬਾ ਜੀ ਨੇ ਉਚਾਰਨੀਆਂ। ਬਾਬਾ ਜੀ ਦੱਸਿਆ ਕਰਦੇ ਕਦੇ ਬਾਬਾ ਜੀ ਨੇ ਕਾਗਜ਼ ਪੈਨ ਨਹੀਂ ਸੀ ਰੱਖਿਆ। ਜਿੰਨਾ ਟਾਈਮ ਬਾਬਾ ਜੀ ਨੇ ਦਿਨੇ ਸਾਰੇ ਸੰਗਤਾਂ ਨੂੰ ਉਤਾਰਨਾ, ਜਿਹੋ ਜਿਹੇ ਸੰਗੀ ਆਉਣੇ, ਜਿੱਥੇ ਜਿੱਥੇ ਜਾਣਾ ਉਹ ਦੇਖੀ ਜਾਣਾ, ਤੇ ਰਾਤ ਨੂੰ ਉਹ ਕਵਿਤਾ ਉਸੇ ਤਰ੍ਹਾਂ ਹੀ ਸੁਣਾ ਦੇਣੀ, ਜ਼ੁਬਾਨੀ ਸੁਣਾਉਣੀ, ਮੌਕੇ ਤੇ ਬਣਾ ਕੇ ਸੁਣਾਉਣੀ, ਕਦੇ ਕਾਗਜ਼ ਪੈਨ ਵੀ ਨਹੀਂ ਸੀ ਰੱਖਿਆ। ਸੋ ਐਸੀ ਬਖਸ਼ੀ ਬਾਬਾ ਜੀ ਦੇ ਪ੍ਰੇਮ ਵਿੱਚ ਐਸੇ ਰੱਤੇ ਹੋਏ ਸੀ, ਇੰਨੇ ਵਿਕੇ ਹੋਏ ਸੀ ਬਾਬਾ ਜੀ ਦੇ ਚਰਨਾਂ ਵਿੱਚ, ਹਰ ਵੇਲੇ ਬਾਬਾ ਜੀ ਦੇ ਨਾਲ ਹੀ, ਜਿੱਥੇ ਬਾਬਾ ਜੀ ਖੜ੍ਹ ਗਏ ਨਾਲ। ਬਹੁਤ ਸਰੂਪ ਆਪਾਂ ਬਾਬਾ ਜੀ ਦੇਖਦੇ ਹਾਂ, ਬਾਬਾ ਜੀ ਕਿਤੇ ਕ- ਪੱਖਾ ਕਰ ਰਹੇ ਨੇ, ਕਿਤੇ ਕਵਿਤਾ ਸੁਣਾ ਰਹੇ ਨੇ, ਕਿਤੇ ਨਾਲ ਜਾ ਰਹੇ ਨੇ, ਬਹੁਤ ਸਰੂਪ ਆਉਂਦੇ ਨੇ ਬਾਬਾ ਜੀ ਦੇ। ਕਿਉਂ ਬਾਬਾ ਜੀ ਕਹਿੰਦੇ ਵਚਨ ਕਰਦੇ ਸੀ, ਕਹਿੰਦੇ ਅਸੀਂ ਸਾਡੇ ਹਰ ਵੇਲੇ ਇਹੀ ਮਨ ਦੇ ਵਿੱਚ ਰਹਿੰਦਾ ਸੀ ਕਿ ਜਿੰਨੇ ਵੀ ਬਾਬਾ ਜੀ ਦੇ ਬਚਨ ਸੁਣੇ ਜਾਣ, ਅੰਮ੍ਰਿਤ ਬਾਣੀ ਸੁਣੀ ਜਾਵੇ, ਜਿੰਨੇ ਵੀ ਦਰਸ਼ਨ ਹੋ ਜਾਣ ਉਨੇ ਹੀ ਥੋੜ੍ਹੇ ਆ। ਬਾਬਾ ਜੀ ਦੀ ਭਾਵਨਾ ਹੀ ਇੰਨੀ ਸੀ, ਉਹਨਾਂ ਦੀਆਂ ਕਵਿਤਾਵਾਂ ਤੋਂ ਹੀ ਪਤਾ ਲੱਗਦਾ ਐਸੀ ਵਰਡਿੰਗ ਜਿਹੜੀ ਕਿਤੇ ਦੇ ਲੂੰ ਕੰਡੇ ਖੜੇ ਹੋ ਜਾਂਦੇ ਆ, ਇੰਨੀ ਭਾਵਨਾ ਦੇ ਨਾਲ ਕਵਿਤਾ ਲਿਖਣੀਆਂ। ਬਾਬਾ ਜੀ ਅਸੀਂ ਤਾਂ ਖੇਤਾਂ ਦੇ ਵਿੱਚ ਵੱਟਾਂ ਤੇ ਘਾਹ ਖੋਤਣ ਵਾਲੇ, ਤੇ ਤੁਸੀਂ ਇੰਨੀਆਂ ਕਿਰਪਾ ਕੀਤੀਆਂ, ਆਹ ਲੋਕ ਪਰਲੋਕ ਦੇ ਸੁੱਖ ਬਖਸ਼ਿਆ, ਜਹਾਜ਼ਾਂ ਤੇ ਚੜ੍ਹਦਾ, ਬਾਹਰਲਿਆਂ ਮੁਲਕਾਂ ਦੀਆਂ ਸੈਰਾਂ ਕਰਾਤੀਆਂ ਅਸੀਂ ਅਨਪੜ੍ਹਾਂ ਨੂੰ। ਇੰਨਾ ਸ਼ੁਕਰਾਨਾ ਕਰਦੇ ਸੀ, ਕਵਿਤਾ ਪੜ੍ਹ ਕੇ ਪਤਾ ਲੱਗਦਾ ਹੈ।
ਸੋ ਇਸ ਤਰ੍ਹਾਂ ਬਾਬਾ ਜੀ ਦੀਆਂ ਬੇਅੰਤ ਖੁਸ਼ੀਆਂ ਲਈਆਂ ਧੰਨ ਧੰਨ ਬਾਬਾ ਗੇਜਾ ਸਿੰਘ ਜੀ ਨੇ। ਸੋ ਮੇਲੇ ਵੀ, ਯਾਦਗਾਰਾਂ ਵੀ ਉਹਨਾਂ ਦੀਆਂ ਲੱਗਦੀਆਂ ਨੇ ਜਿਨ੍ਹਾਂ ਦੀਆਂ ਕਮਾਈਆਂ ਕੀਤੀਆਂ ਹੁੰਦੀਆਂ ਨੇ। ਸੋ ਇਸ ਤਰ੍ਹਾਂ ਆਪਾਂ ਵੱਡਿਆਂ ਭਾਗਾਂ ਵਾਲੇ ਹਾਂ ਜਿਹੜੇ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਸੱਤ ਰੋਜ਼ਾ ਪ੍ਰੋਗਰਾਮ ਦੇ ਵਿੱਚ ਆਪਾਂ ਹਾਜ਼ਰੀਆਂ ਭਰ ਰਹੇ ਹਾਂ। ਪਾਠੀ ਸਿੰਘ ਸੰਪਟ ਅਖੰਡ ਪਾਠ ਰੱਖੇ ਹੋਏ ਨੇ, ਪਾਠ ਕਰ ਰਹੇ, ਉਹ ਲਾਹਾ ਲੈ ਰਹੇ ਨੇ। ਕੋਈ ਕੀਰਤਨ ਕਰਕੇ, ਕਥਾ ਕਰਕੇ, ਕੋਈ ਸੁਣ ਕੇ ਲਾਹਾ ਲੈ ਰਹੇ ਆ। ਆਪਾਂ ਇਸ ਮਹਾਨ ਸਮਾਗਮ ਤੋਂ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰਨਾ, ਖੁਸ਼ੀਆਂ ਪ੍ਰਾਪਤ ਕਰਨੀਆਂ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ, ਭਾਈ ਗੁਰਦਾਸ ਜੀ ਲਿਖਦੇ ਨੇ, ਸੱਚਾ ਅਮਰ ਗੋਬਿੰਦ ਕਾ ਸੁਣ ਗੁਰੂ ਪਿਆਰੇ, ਸਤ ਸੰਗਤ ਮੇਲਾਪ ਕਰ ਪੰਚ ਦੂਤ ਸੰਘਾਰੇ, ਵਿੱਚ ਸੰਗਤ ਢੋਈ ਨਾ ਲਹਿਣ ਜੋ ਖਸਮ ਵਿਸਾਰੇ, ਗੁਰਸਿੱਖਾਂ ਮੱਥੇ ਉਜਲੇ ਸੱਚੇ ਦਰਬਾਰੇ, ਹਰ ਗੁਰ ਗੋਬਿੰਦ ਧਿਆਈਐ ਸਦ ਅੰਮ੍ਰਿਤ ਵੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪਾਂ ਵੱਧ ਤੋਂ ਵੱਧ ਸੰਗਤ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਸੋ ਹੁਣ ਦਾਸ ਜ਼ਿਆਦਾ ਸਮਾਂ ਨਹੀਂ ਲਾਉਂਦਾ, ਹੁਣ ਹਰਜਸ ਲੱਗੇਗਾ, ਉਪਰੰਤ ਸਤਿਗੁਰਾਂ ਦਾ hukamnama ਸਰਵਣ ਕਰਾਂਗੇ, ਫਿਰ ਅਰਦਾਸ ਹੋਵੇਗੀ। ਅਗਲਾ ਪ੍ਰੋਗਰਾਮ ਸਤਿਕਾਰਯੋਗ ਭਾਈ ਧੰਨਾ ਸਿੰਘ ਤੋਂ ਸਰਵਣ ਕਰਨਾ। ਸੋ ਸਾਰੀਆਂ ਸੰਗਤਾਂ ਜਿੰਨੀਆਂ ਵੀ ਦੂਰੋਂ ਨੇੜਿਓਂ ਆਈਆਂ ਹਨ, ਚੰਡੀਗੜ੍ਹ ਤੋਂ ਆਈਆਂ ਸੰਗਤਾਂ, ਅੰਮ੍ਰਿਤਸਰ ਤੋਂ ਆਈਆਂ ਨੇ, ਲੁਧਿਆਣੇ ਤੋਂ ਆਏ ਨੇ, ਹੋਰ ਵੀ ਇਲਾਕੇ ਤੋਂ ਸੰਗਤਾਂ ਜਿਹੜੀਆਂ ਆਈਆਂ, ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ। ਬਾਬਾ ਜੀ ਸਭ ਦੀ ਹਾਜ਼ਰੀ ਲਾ ਰਹੇ ਨੇ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਬਾਬਾ ਜੀ ਹਰ ਵੇਲੇ ਹਾਜ਼ਰ ਨਾਜ਼ਰ ਨੇ, ਕਿਤੇ ਜਾਂਦੇ ਨਹੀਂ, ਇੱਕ ਮਿੰਟ ਸਕਿੰਟ ਵੀ ਕਿਤੇ ਗੈਰ ਹਾਜ਼ਰ ਨਹੀਂ ਹੁੰਦੇ, ਸਭ ਦੀਆਂ ਹਾਜ਼ਰੀਆਂ ਲਾ ਰਹੇ, ਸਭ ਦੀਆਂ ਝੋਲੀਆਂ ਭਰ ਰਹੇ। ਬਾਬਾ ਜੀ ਦੇ ਬਚਨ ਹੈ, ਆਪਣਾ ਆਪਣਾ ਭਾਵਨਾ ਦਾ ਭਾਂਡਾ ਜਿੱਡਾ ਕੋਈ ਵੱਡਾ ਭਾਂਡਾ ਬਣਾ ਲੂਗਾ, ਓਨਾ ਹੀ ਬਾਬਾ ਜੀ ਨੇ ਭਰ ਦੇਣਾ। ਸੋ ਇਸ ਕਰਕੇ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਯਾਤਰਾ ਕਰਨੀ ਹੈ, ਸਤ ਸੰਗ 'ਚ ਬੈਠਣਾ, ਕਥਾ ਕੀਰਤਨ ਸਰਵਣ ਕਰਨਾ। ਸੋ ਆਪਾਂ ਜਿਹੜੀਆਂ ਵਿਚਾਰਾਂ ਹੁੰਦੀਆਂ ਨੇ ਉਹਨਾਂ ਤੇ ਕੁਝ ਨਾ ਕੁਝ ਅਮਲ ਵੀ ਕਰਨਾ ਹੈ। ਨਿਤਨੇਮ ਵੀ ਕਰਨਾ, ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਪਾਣੀ ਕਰਨਾ, ਨਿਤਨੇਮ ਕਰਨਾ, ਗੁਰੂ ਘਰ ਹਾਜ਼ਰੀਆਂ ਭਰਨੀਆਂ, ਦਸਾਂ ਨੌਂ ਦੀ ਕਿਰਤ ਕਮਾਈ ਕਰਨੀ। ਸਤਿਗੁਰਾਂ ਦਾ ਬਚਨ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜੋ ਸਿੱਖੀ ਸਿਧਾਂਤ ਬਖਸ਼ੇ ਹਨ, ਨਾਮ ਜਪਣਾ, ਕਿਰਤ ਕਰਨੀ ਤੇ ਵੰਡ ਛਕਣਾ, ਇਹ ਗੁਰਸਿੱਖਾਂ ਨੂੰ ਬਖਸ਼ਿਸ਼ ਕੀਤੀ ਹੈ। ਸੋ ਆਪਾਂ ਗੁਰਮਤਿ ਅਨੁਸਾਰ ਚੱਲਾਂਗੇ ਤਾਂ ਆਪਣੇ ਜੀਵਨ ਸਫਲੇ ਹੈ, ਗੁਰੂ ਦੀਆਂ ਖੁਸ਼ੀਆਂ ਨੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿੰਨੀਆਂ ਵੀ ਸੰਗਤਾਂ ਆਈਆਂ ਹੋ। ਸੋ ਆਓ ਹੁਣ ਹਰ ਜਸ ਲੱਗੇਗਾ ਅਤੇ ਸਤਿਗੁਰਾਂ ਦਾ hukamnama ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ, ਪਿਆਰ ਸਹਿਤ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗ ਤਾਰਨ ਆਉਂਦੇ ਨੇ ਪਰ ਉਪਕਾਰੀ ਜੀ, ਪਰ ਉਪਕਾਰੀ। ਜਗ ਤਾਰਨ ਆਉਂਦੇ ਨੇ ਪਰ ਉਪਕਾਰੀ, ਪਰ ਉਪਕਾਰੀ। ਜਗ ਤਾਰਨ ਆਉਂਦੇ ਨੇ
ਪਰ ਉਪਕਾਰੀ, ਪਰ ਉਪਕਾਰੀ। ਜਗ ਤਾਰਨ ਆਉਂਦੇ ਨੇ ਪਰ ਉਪਕਾਰੀ, ਪਰ ਉਪਕਾਰੀ।
ਜਗ ਤਾਰਨ ਆਉਂਦੇ ਨੇ ਪਰ ਉਪਕਾਰੀ।